ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਰਹੇ ਹੋ, ਨਗਰ ਨਿਗਮ ਚੋਣਾਂ ਨੂੰ ਮਹਿਜ਼ ਦੋ ਦਿਨ ਰਹਿ ਚੁੱਕੇ ਨੇ, ਕਿੱਦਾਂ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ?
ਸਰ, ਤੁਸੀਂ ਦੇਖੋ ਵੀ ਕਿੰਨਾ ਉਤਸ਼ਾਹ ਹੈ ਸਾਰੇ ਸ਼ਹਿਰ ਦੇ ਹਰ ਵਾਰਡ ਦੇ ਵਿੱਚ, ਹਰ ਗਲੀਆਂ ਮੁਹੱਲਿਆਂ ਦੇ ਵਿੱਚ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਪਰਚਮ ਲਹਿਰਾ ਰਿਹਾ ਹੈ ਔਰ ਵਿਰੋਧੀ ਧਿਰ ਜਿਹੜੇ ਨੇ ਉਹ ਕਿਸ ਤਰ੍ਹਾਂ ਦੁਬਕ ਕੇ ਆਪਣੇ ਘਰਾਂ ਵਿੱਚ ਬੈਠੇ ਨੇ, ਤੁਹਾਨੂੰ ਇਸ ਗੱਲ ਤੋਂ ਹੀ ਪ੍ਰਤੀਤ ਹੁੰਦਾ ਹੈ ਕਿ ਉਹਨਾਂ ਨੇ ਜਿਹੜਾ ਆਪਣੇ ਹਥਿਆਰ ਸਿੱਟ ਦਿੱਤੇ ਨੇ, ਡੀਮੋਰਲਾਈਜ਼ ਨੇ, ਉਹਨਾਂ ਨੂੰ ਆਪਣੀ ਹਾਰ ਜਿਹੜੀ ਆ ਉਹ ਦਿਖਦੀ ਹੈ, ਨਿਸ਼ਚਿਤ ਹਾਰ ਦਿਖਦੀ ਹੈ। ਤੇ ਅੱਜ ਜਿਹੜਾ ਹੈਗਾ ਅਸੀਂ ਵਾਰਡ ਨੰਬਰ ਸੰਤਾਲੀ ਦੇ ਵਿੱਚ ਸਰਦਾਰ ਅਮਰਜੀਤ ਸਿੰਘ ਜੀ ਦੇ ਸੁਪਤਨੀ ਸਾਡੇ ਚਾਚੀ ਜੀ ਗੋਲਡਨਪ੍ਰੀਤ ਜੀ ਦੇ ਜਿਹੜਾ ਹੈ ਦਫ਼ਤਰ ਦੀ ਉਦਘਾਟਨ ਕਰਨ ਵਾਸਤੇ ਇੱਥੇ ਆਏ ਹਾਂ ਤੇ ਸਾਨੂੰ ਉਮੀਦ ਨਹੀਂ, ਯਕੀਨ ਹੈ ਕਿ ਇਹ ਵਾਰਡ ਵੀ ਅਸੀਂ ਜਿਹੜੀ ਹੈ ਹੁੰਮ ਹੁਮਾ ਕੇ ਜਿੱਤਾਂਗੇ।
ਬਾਕੀ ਕੁਝ ਜਿਹੜੇ ਕੈਂਡੀਡੇਟ ਨੇ ਆਪਣੇ ਨਿਰਵਿਰੋਧ ਜਿੱਤ ਚੁੱਕੇ ਨੇ, ਮੁਕਾਬਲਾ ਦੇਖਦੇ ਹੋ ਇਸ ਵਾਰਡ ਦਾ ਜਾਂ ਤੁਸੀਂ ਆਗੇ ਤਾਂ ਸਮਝੇ ਵੀ ਹੁਣ ਜਿੱਤ ਝੋਲੀ ਪੈ ਚੁੱਕੀ?
ਸਰ, ਦੇਖੋ, ਗੱਲ ਇਹ ਹੈ ਵੀ ਇਹਨਾਂ ਲੋਕਾਂ ਨੇ ਕੰਮ ਕੀਤਾ ਤਿੰਨ ਸਾਲ ਜਿਹੜਾ ਹੈ ਸਰਦਾਰ ਅਮਰਜੀਤ ਸਿੰਘ ਜੀ ਆਪਣੇ ਇਲਾਕੇ ਦੇ ਵਿੱਚ ਇਕੱਲੇ ਇਕੱਲੇ ਘਰ ਨੂੰ ਇਹਨਾਂ ਨੇ ਟੱਚ ਕੀਤਾ ਹੈ, ਲੋਕਾਂ ਦੇ ਕੰਮ ਕਰਾਏ ਨੇ, ਦਿਨ ਰਾਤ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੇ ਨੇ ਤੇ ਅਜਿਹੇ ਪਰਿਵਾਰ ਨੂੰ ਲੋਕ ਆਪ ਹੁੰਮ ਹੁਮਾ ਕੇ ਜਿਹੜੇ ਆਪ ਮੁਹਾਰੇ ਅੱਗੇ ਹੋ ਕੇ ਜਿਹੜਾ ਹੈ ਉਹ ਵਧਾ ਰਹੇ ਨੇ, ਅੱਗੇ ਵਧਾ ਰਹੇ ਨੇ। ਔਰ ਦੇਖੋ, ਅੱਜ ਇੱਥੇ ਦਾ ਜਮਾਵੜਾ ਜਿਹੜਾ ਹੈ ਆਪਣੇ ਆਪ ਦੇ ਵਿੱਚ ਇਹੀ ਚੀਜ਼ ਬਿਆਨ ਕਰਦਾ ਹੈ।
ਇਲਾਕਾ ਆਪਣਾ ਸ਼ਹਿਰੀ ਦੇ ਵਿੱਚ ਆਉਂਦਾ ਜੀ, ਜਿਹੜੇ ਮੁੱਦੇ ਹੈਗੇ ਨੇ ਲੋਕਾਂ ਦੇ, ਕਿਸ ਤਰੀਕੇ ਨਾਲ ਕਹੋਗੇ ਵੀ ਹੱਲ ਕੀਤੇ ਜਾਣਗੇ ਨਾਲ?
ਸਰ, ਤੁਸੀਂ ਦੇਖੋ ਵੀ ਪੰਜ ਗਰੰਟੀਆਂ ਤਾਂ ਪਾਰਟੀ ਵੱਲੋਂ ਜਿਹੜੀਆਂ ਨੇ ਸਾਡੇ ਸਰਕਾਰ ਵੱਲੋਂ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਹਰ ਪਾਰਕ ਦੇ ਵਿੱਚ open gym, kids play section, ਫਿਰ ਸੀਵਰੇਜ ਦੇ ਵਾਸਤੇ ਐਸਟੀਪੀ ਐਨਹਾਂਸ ਕਰਨਾ ਤਾਂ ਕਿ ਸੀਵਰੇਜ ਦੀ ਜਿਹੜੀ ਹੈ ਪ੍ਰੋਬਲਮ ਹੀ ਪਟਿਆਲੇ ਸ਼ਹਿਰ ਚੋਂ ਹਮੇਸ਼ਾ ਲਈ ਖਤਮ ਹੋ ਜਾਏ, ਪਾਣੀ ਦੀ ਨਿਰਵਿਘਨਤਾ ਵਾਸਤੇ ਪਾਣੀ ਸਪਲਾਈ ਦੀ ਉਹਦੇ ਵਾਸਤੇ ਕਨਾਲ ਬੇਸਡ ਵਾਟਰ ਸਪਲਾਈ ਨੂੰ ਜਿਹੜਾ ਹੈ ਇਸੇ ਸਾਲ ਅ, ਪ- ਪੂਰਾ ਪੂਰਾ ਕਰਨਾ ਪ੍ਰੋਜੈਕਟ ਨੂੰ। ਇਹ ਸਾਰੇ ਪ੍ਰੋਜੈਕਟ ਅਜਿਹੇ ਨੇ ਜਿਹੜੇ ਸ਼ਹਿਰ ਨੂੰ ਬਹੁਤ ਬਿਹਤਰੀ ਵਾਸਤੇ ਜਿਹੜਾ ਹੈ ਵਧਾਉਣਗੇ।
ਬਾਕੀ ਵਾਰਡਾਂ ਦੇ ਵਿੱਚ ਕੈਂਡੀਡੇਟ ਵਿਰੋਧ ਦੇ ਵਿੱਚ ਨਹੀਂ ਹੈਗੇ, ਇਸ ਕੈਂਡੀਡੇਟ ਦੇ ਵਿੱਚ ਕਾਂਗਰਸ ਦਾ ਵਿਰੋਧੀ ਹੈਗਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਕਿ ਮੁਕਾਬਲਾ ਇਹਨਾਂ ਨੂੰ ਕਰਨਾ ਪਏਗਾ, ਟੱਕਰ ਦੇਣੀ ਪਏਗੀ, ਕੀ ਸਲਾਹ ਕੀ ਦੋਗੇ?
ਸਰ, ਮੈਂ ਤਾਂ ਇਹ ਜਾਣਦਾ ਹਾਂ ਕਿ ਜਿਹੜਾ ਕੰਮ ਇਹਨਾਂ ਨੇ ਕੀਤਾ ਪਿਛਲੇ ਤਿੰਨ ਸਾਲਾਂ ਸੇਵਾ ਕੀਤੀ ਹੈ, ਉਹਨੂੰ ਭਾਗ ਲੱਗਣਗੇ। ਇਹਨਾਂ ਨੇ ਹਰ ਦੁੱਖ ਸੁੱਖ ਦੇ ਵਿੱਚ ਆਪਣੇ ਵਾਰਡ ਦੇ ਵਿੱਚ ਜਿਹੜਾ ਹੈ ਜਿਹੜਾ ਇਹਨਾਂ ਨੇ ਪਾਰਟਿਸਿਪੇਟ ਕੀਤਾ ਹੈ, ਹਰ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਨਾਲ ਖੜੇ ਨੇ, ਲੋਕਾਂ ਦੇ ਕੰਮ ਕਰਾਏ ਨੇ ਔਰ ਇਸੇ ਚੀਜ਼ ਨੂੰ ਜਿਹੜਾ ਹੈ ਲੋਕ ਸਰਾਹ ਰਹੇ ਨੇ ਤੇ ਬਹੁਤ ਵੱਡਾ ਹੁੰਗਾਰਾ ਮਿਲਿਆ।